ਆਉਣ ਵਾਲੀ ਪੀੜ੍ਹੀ ਅਤੇ ਬਦਲਦੇ ਹੋਏ ਵਕਤ ਨੂੰ ਦੇਖਦੇ ਹੋਏ ਸੂਦ ਭਾਈਚਾਰੇ ਵੱਲੋਂ ਹੁਸ਼ਿਆਰਪੁਰ ਵਿੱਚ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸੂਦ ਬਿਰਾਦਰੀ ਨਾਲ ਜੁੜੇ ਕਈ ਪਰਿਵਾਰਾਂ ਨੇ ਆਪਣੇ ਬੱਚਿਆਂ ਨਾਲ ਵੱਡੀ ਗਿਣਤੀ 'ਚ ਸ਼ਿਰਕਤ ਕੀਤੀ। ਇਸ ਪ੍ਰੋਗਰਾਮ ਵਿੱਚ ਸੁਪਰੀਮ ਕੋਰਟ ਦੇ ਜਸਟਿਸ ਸੰਜੇ ਕਰੋਲ ਵੱਲੋਂ ਮੁੱਖ ਮਹਿਮਾਨ ਦੇ ਤੌਰ ਤੇ ਸ਼ਿਰਕਤ ਕੀਤੀ ਗਈ। ਇਸ ਦੌਰਾਨ ਉਨ੍ਹਾਂ ਨਾਲ ਚੰਡੀਗੜ੍ਹ ਦੇ ਸੈਸ਼ਨ ਜੱਜ ਜਗਦੀਪ ਸੂਦ ਅਤੇ ਬਾਬਾ ਫਰੀਦ ਮੈਡੀਕਲ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਰਾਜੀਵ ਸੂਦ, ਸਾਬਕਾ ਮੰਤਰੀ ਤੀਕਸ਼ਣ ਸੂਦ ਸਮੇਤ ਕਈ ਮਹਿਮਾਨ ਮੌਜੂਦ ਰਹੇ। ਪ੍ਰੋਗਰਾਮ ਦੀ ਸ਼ੁਰੂਆਤ ਮੁੱਖ ਮਹਿਮਾਨ ਨੂੰ ਸਨਮਾਨਿਤ ਕਰਕੇ ਕੀਤੀ ਗਈ, ਜਿਸ ਤੋਂ ਬਾਅਦ ਬੱਚਿਆਂ ਵੱਲੋਂ ਪੇਸ਼ ਕੀਤੀਆਂ ਗਈਆਂ ਵੱਖ-ਵੱਖ ਪਰਫਾਰਮੈਂਸ ਕਾਫੀ ਖਿੱਚ ਦਾ ਕੇਂਦਰ ਰਹੀਆਂ।
ਅਸੀਂ ਜੀ ਇਹ ਹਰ ਸਾਲ ਮਨਾਉਂਦੇ ਹਾਂ ਔਰ ਅੱਜ ਦਾ ਜਿਹੜਾ ਪਰਿਵਾਰ ਮਿਲਨ ਦਿਵਸ ਹੈ, ਉਹ ਇਸ ਕਰਕੇ ਸਪੈਸ਼ਲ ਹੋ ਗਿਆ, ਸਾਡੇ ਬੜੇ ਹੀ ਬਰਾਦਰੀ ਦੇ ਉੱਚ ਸਤਰ ਦੇ ਜਿਹੜੇ ਇਸ ਵੇਲੇ ਪਦ ਆਸੀਨ ਹੈ, ਸ਼੍ਰੀ ਸੰਜੇ ਕਰੋਲ ਜੀ, ਸੁਪਰੀਮ ਕੋਰਟ ਦੇ, ਆਨਰੇਬਲ ਸੁਪਰੀਮ ਕੋਰਟ ਦੇ ਜੱਜ ਨੇ ਔਰ ਉਹ ਸਾਡੀ ਬਰਾਦਰੀ ਚੋਂ ਹੈ। ਕਰੋਲ ਜੋ ਸੂਦ ਹੁੰਦੇ ਆ, ਸਬ ਕਾਸਟ ਹੈ ਸੂਦ ਚੋਂ, ਔਰ ਇੱਕ ਬਹੁਤ ਹੀ ਇਮਾਨਦਾਰ ਔਰ ਬੜੇ ਹੀ ਧਾਰਮਿਕ ਖਿਆਲਾਂ ਦੇ ਇਹ ਇਨਸਾਨ ਹੈ। ਔਰ ਜਿਸ ਪੋਸਟ ਤੇ ਬੈਠੇ, ਮੈਂ ਸਮਝਦਾ ਕਿ ਇਹ ਪੋਸਟ ਤੇ ਬੰਦੇ ਹੀ ਇਹੋ ਜਿਹੇ ਹੋਣੇ ਚਾਹੀਦੇ ਆ ਕਿ ਜਿਨ੍ਹਾਂ ਦਾ ਕਰਮ ਜਿਹੜਾ ਹੈ ਉਹ ਇਸ ਤਰੀਕੇ ਦਾ ਹੈ ਕਿ ਭਗਵਾਨ ਸਰੂਪ ਹੈ। ਉਹ ਇਹ ਸਾਡੀ ਬਰਾਦਰੀ ਦੇ ਇੱਕ ਬੜੀ ਅੱਛੀ ਫੈਮਿਲੀ ਨੂੰ ਬਿਲੋਂਗ ਕਰਦੇ ਹੈ, ਇਹ ਸ਼ਿਮਲੇ ਨੂੰ ਬਿਲੋਂਗ ਕਰਦੇ ਹੈ। ਇਹਨਾਂ ਨੇ ਸਾਨੂੰ ਬਹੁਤ ਸਾਡੇ ਤੇ ਇਹ ਆਪਣੀਆਂ ਬਲੇਸਿੰਗਸ ਦਿੱਤੀਆਂ ਕਿ ਸਾਨੂੰ ਇੰਨਾ ਕੀਮਤੀ ਸਮੇਂ ਚੋਂ ਟਾਈਮ ਦਿੱਤਾ ਔਰ ਦਿੱਲੀ ਤੋਂ ਚੱਲ ਕੇ ਹੁਸ਼ਿਆਰਪੁਰ ਵਰਗੀ ਛੋਟੀ ਜਗ੍ਹਾ ਤੇ ਆਏ ਨੇ ਔਰ ਸਾਨੂੰ ਆ ਕੇ ਇੱਥੇ ਸੂਦ ਬਰਾਦਰੀ ਨੂੰ ਬਲੈਸ ਕੀਤਾ। ਬਾਕੀ ਇੱਥੇ ਹੋਰ ਸੂਦ ਬਰਾਦਰੀ ਦੇ ਸਾਡੇ ਬੜੇ ਬੜੇ ਦਿੱਗਜ ਜਿਹੜੇ ਮੈਂਬਰ ਹੈ ਸੂਦ ਸਭਾ, ਜਿਹੜਾ ਚੰਡੀਗੜ੍ਹ ਹੈ, ਸਰਹੰਦ ਹੈ, ਅੰਬਾਲਾ ਹੈ, ਪਟਿਆਲਾ ਹੈ, ਦੂਸਰਾ ਹੋਰ ਇੱਕ ਦੋ ਚਾਰ ਹੋਰ ਵੀ ਬਹੁਤ ਸਾਰੇ ਜਗ੍ਹਾ ਤੋਂ ਲੋਕ ਆਏ ਹੈ। ਉਹਨਾਂ ਦੇ ਪ੍ਰਧਾਨ, ਸੈਕਟਰੀ, ਮੈਂਬਰ ਆਏ ਹੈ, ਉਹਨਾਂ ਨੇ ਆ ਕੇ ਸਾਨੂੰ ਇੱਥੇ ਬਲੈਸ ਕੀਤਾ ਔਰ ਬੜੇ ਅਸੀਂ ਧੰਨਵਾਦੀ ਹਾਂ। ਔਰ ਇਹਦੇ ਨਾਲ ਕੀ ਹੁੰਦਾ ਸੀ, ਆਪਣੀ ਸਮੱਸਿਆਵਾਂ ਜੋ ਆਪਣੇ ਦੀ ਕੋਈ ਇੱਕ ਦੂਜੇ ਨੂੰ ਮਿਲਣਾ ਜੁਲਣਾ, ਕੋਈ ਦੂਰ ਬੈਠੇ ਹੈ, ਇੱਕ ਐਸਾ ਪਲੇਟਫਾਰਮ ਹੈ, ਉੱਥੇ ਸਾਲ ਬਾਅਦ ਜਿਹੜੇ ਅਸੀਂ ਆਪਣੀ ਬਰਾਦਰੀ ਦੇ ਬੰਦੇ ਮਿਲਦੇ ਹਾਂ, ਆਪਣੇ ਇੱਕ ਦੂਸਰੇ ਦੇ ਦੁੱਖ ਸੁੱਖ ਸਭ ਸਾਂਝੀ ਕਰਦੇ ਹਾਂ। ਪਲੱਸ ਕਿਸੇ ਕੋ ਮੈਟਰੀਮੋਨੀਅਲ ਚੀਜ਼ਾਂ ਵੀ ਲੋਕਾਂ ਦੇ ਕੰਮ ਆਉਂਦੀਆਂ ਹੈਗੀ, ਕੋਈ ਰਿਸ਼ਤੇ ਦੀ ਕੋਈ ਗੱਲਬਾਤ ਹੁੰਦੀ ਹੈ। ਸੋ ਇੱਕ ਬੜਾ ਅੱਛਾ ਇੱਕ ਪਲੇਟਫਾਰਮ ਹੈ ਜਿੱਥੇ ਸਾਰੇ ਸੂਦ ਬਰਾਦਰੀ ਦੇ ਬੰਦਿਆਂ ਨੂੰ ਮਿਲਣ ਦਾ ਹੈ ਔਰ ਅਸੀਂ ਕੋਸ਼ਿਸ਼ ਕਰਦੇ ਹਾਂ। ਔਰ ਅਸੀਂ ਜਿੱਥੇ ਸੂਦ ਭਵਨ 'ਚ ਆਪਣੇ ਹੁਸ਼ਿਆਰਪੁਰ ਇੱਕ ਕੀਤਾ ਹੈ, ਸਾਡਾ ਇੱਕ ਬਹੁਤ ਵੱਡਾ ਇੱਥੇ ਹਾਲ ਹੈ। ਅਸੀਂ ਲੋਕਾਂ ਨੂੰ ਬਹੁਤ ਘੱਟ ਰੇਟ ਤੇ 1000 ਬੰਦੇ ਦੀ ਕਪੈਸਿਟੀ ਦਾ ਹਾਲ ਉਪਲਬਧ ਕਰਾਉਂਦੇ ਹਾਂ, ਜਿੱਥੇ ਮੈਰਿਜ 'ਚ ਤੁਹਾਨੂੰ ਲੱਖਾਂ 'ਚ ਅੱਜਕੱਲ੍ਹ ਪੈਸੇ ਲਏ ਜਾਂਦੇ ਆ, ਅਸੀਂ ਸਿਰਫ 20-25 ਹਜ਼ਾਰ 'ਚ ਜਾਂ ਕੋਈ ਬਹੁਤ ਗਰੀਬ ਹੈ ਮੁਫਤ ਵੀ ਕਰ ਦਿੰਦੇ ਜਾਂ ਘੱਟ ਪੈਸੇ ਤਾਂ ਵੀ ਕਰ ਦਿੰਦੇ, ਉਹਨਾਂ ਨੂੰ ਪ੍ਰੋਵਾਈਡ ਕਰਦੇ ਕਿ ਉਹਨਾਂ ਦੀ ਬੱਚਿਆਂ ਦੀ ਸ਼ਾਦੀ ਵੀ ਤਰੀਕੇ ਨਾਲ ਹੋ ਸਕੇ, ਅੱਛੀ ਜਗ੍ਹਾ ਹੋ ਸਕੇ। ਇਹ ਸਾਡਾ ਪ੍ਰਯਾਸ ਹੈ। ਹੋਰ ਵੀ ਜਿਸ ਕਰਮ ਦੇ ਅਸੀਂ ਕਾਰਜ ਕਰ ਸਕਦੇ ਹਾਂ, ਉਹ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਹੀ ਸਾਡਾ ਮੰਤਵ ਹੈ, ਪਿਆਰ ਮਤ ਭਾਈ ਮਿਲਨ, ਭਾਈਚਾਰਾ ਔਰ ਮਿਲ ਕੇ ਸਾਰੇ ਪਰਿਵਾਰਾਂ 'ਚ ਇੱਕ ਦੂਜੇ ਨਾਲ ਰਹਿਣਾ, ਇਹ ਸਾਡਾ ਉਦੇਸ਼ ਹੈ।
ਫ੍ਰੀ ਮੈਡੀਕਲ ਏਡ ਵੀ ਦਿੰਦੇ ਜੀ?
ਹਾਂਜੀ।
Free medical aid ਵੀ।
ਹਾਂਜੀ।
ਇੱਕ ਕੁਰੀਤੀ ਖਤਮ ਕਰਨ ਦੀ ਗੱਲ ਕੀਤੀ ਤੁਸੀਂ ਵੀ, ਜਿਹੜੇ ਡੈਥ ਹੋ ਜਾਂਦੀ ਉਸ ਤੋਂ ਬਾਅਦ ਭੋਜ ਜਿਹੜਾ ਦਿੰਦੇ ਉਹਨੂੰ ਬੰਦ ਕਰ ਦਿੱਤਾ ਜਾਣਾ ਚਾਹੀਦਾ। ਪਹਿਲਾਂ ਤਾਂ ਬਹੁਤ ਵਧੀਆ ਤੁਹਾਡਾ ਇਨੀਸ਼ੀਏਟਿਵ ਹੈਗਾ।
ਹਾਂਜੀ ਹਾਂਜੀ
ਤੇ ਕਿਸ ਤਰ੍ਹਾਂ ਦੇਖਦੇ ਹੋ ਇਹਨੂੰ, ਜਿਹੜੇ ਸੂਦ ਬਰਾਦਰੀ ਖਾਸ ਤੌਰ ਤੇ ਹੀ ਨਹੀਂ, ਹੋਰ ਬਰਾਦਰੀ ਦੇ ਲੋਕ ਵੀ ਇਹਨੂੰ?
ਮੈਂ ਸਾਰਿਆਂ ਵਾਸਤੇ ਕਹਿੰਦਾ, ਦੇਖੋ, ਸੂਦ ਬਰਾਦਰੀ ਨੂੰ ਤਾਂ ਮੈਂ ਸੂਦ ਬਰਾਦਰੀ ਨੂੰ ਬਿਲੋਂਗ ਕਰਦਾ, ਮੈਂ ਉਹਨਾਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰ ਸਕਦਾ। ਉਹ ਮੇਰੇ ਭਰਾ ਭੈਣ ਸਾਰੇ ਹੈ, ਬਾਕੀ ਵੀ ਹੈ, ਪਰ ਉਹ ਮੈਸੇਜ ਉਹ ਲੈਂਦੇ ਆਪਣੇ ਤਰੀਕੇ ਨਾਲ, ਆਪਣੇ ਰਿਵਾਜਾਂ ਦੇ ਨਾਲ ਮੇਰੇ ਮੈਸੇਜ ਨੂੰ ਲੈਂਦੇ ਕਿ ਨਹੀਂ। ਪਰ ਮੈਂ ਇੱਕ ਜਗ੍ਹਾ ਹੁੰਦੇ ਵੀ ਦੇਖਿਆ, ਮੇਰੇ ਤੋਂ ਪਹਿਲੇ ਵੀ ਬੜੀ ਦੇਰ ਤੋਂ ਮਨ ਕਰਦਾ ਸੀ, ਜਿਸ ਵੇਲੇ ਮੈਂ ਇੰਪਲੀਮੈਂਟ ਹੁੰਦੇ ਇੱਕ ਜਗ੍ਹਾ ਦੇਖਿਆ, ਮੇਰੇ ਮਨ 'ਚ ਆਇਆ ਕਿ ਤੂੰ ਹੁਣ ਇਹ ਆਵਾਜ਼ ਉਠਾ। ਮੈਂ ਇਸ ਆਵਾਜ਼ ਨੂੰ ਅੱਜ ਆਪਣੇ ਪਲੇਟਫਾਰਮ ਤੋਂ ਉਠਾਇਆ। ਇਸ ਕਰਕੇ ਮੇਰੇ ਬਰਾਦਰੀ ਦੇ ਸਭ ਇਕੱਠੇ ਹੋਏ ਹੈ। ਮੈਂ ਸਮਝਦਾ ਕਿ ਉਹ ਇਸ ਚੀਜ਼ ਨੂੰ ਸੋਚਣਗੇ ਔਰ ਇਸ ਚੀਜ਼ ਦਾ ਫਾਇਦਾ ਹੋਏਗਾ। ਦੇਖੋ, ਅਸੀਂ ਪੈਸੇ ਖਰਚਨੇ ਆ, ਅਸੀਂ ਕਿਸੇ ਜਗ੍ਹਾ ਤੇ ਮਦਦ ਕਰਦੇ ਹੀ ਜਿਹੜੇ ਬੰਦਿਆਂ ਨੇ ਆਪੇ ਹੀ ਪੇਟ ਭਰੇ ਹੋਏ ਆ, ਉਹਨਾਂ ਨੂੰ ਅਸੀਂ ਬਾਂਹ ਫੜ ਫੜ ਕੇ ਰੋਟੀ ਖਿਲਾਉਂਦੇ ਉਸ ਵੇਲੇ ਕਿ ਜੀ ਇਹ ਪ੍ਰਸ਼ਾਦ ਆ, ਲੈ ਕੇ ਜਾਓ, ਕਿਉਂਕਿ ਅਸੀਂ ਬਣਾਇਆ, ਅਸੀਂ ਸਮਝਦੇ ਚੀਜ਼ ਵੇਸਟ ਜਾਏਗੀ। ਅਸੀਂ ਕਿਉਂ ਕਰਦੇ ਇਹ ਕੰਮ? ਅਸੀਂ ਜੋ
ਨੋ ਡਾਊਟ ਤੁਹਾਡੀ ਸੋਚ ਬਹੁਤ ਅੱਛੀ ਹੈ, ਪਰ ਇਹਨੂੰ ਇੰਪਲੀਮੈਂਟ ਕਰਨ ਵਾਸਤੇ ਤੁਹਾਡੇ ਵੱਲੋਂ ਕੋਈ ਸਟੈਪ ਚੱਕੇ ਜਾਣਗੇ, ਕੋਈ ਮੁਹਿੰਮ ਚਲਾਈ ਜਾਏਗੀ?
ਬਿਲਕੁਲ ਚੱਕੀ ਜਾਏਗੀ। ਦੇਖੋ, ਮੈਂ ਅੱਜ ਇਹ ਗੱਲ ਕਹਿ ਰਿਹਾ, ਮੇਰੇ ਮਾਪੇ ਤਾਂ ਪੂਰੇ ਹੋ ਚੁੱਕੇ ਹੈ। ਮੈਂ ਵੀ ਇਹਦਾ ਮੁਤਾਬਕ ਹੀ ਸਭ ਕੁਝ ਕਰਦਾ ਰਿਹਾ। ਮੇਰੇ ਮਨ ਨੇ ਉਸ ਵੇਲੇ ਵੀ ਮਹਿਸੂਸ ਕੀਤਾ ਸੀ। ਮੈਂ ਸਾਫ਼ ਮੰਨਦਾ, ਮੈਂ ਹਿੰਮਤ ਨਹੀਂ ਕਰ ਸਕਿਆ। ਅੱਜ ਮੈਂ ਹਿੰਮਤ ਕਰਦਾ ਔਰ ਮੈਂ ਅੱਗੇ ਨੂੰ ਐਟਲੀਸਟ ਆਪਣੇ ਜਿਹੜੇ ਨੀਅਰ ਡੀਅਰ ਹੈ, ਉਹਨਾਂ 'ਚ ਤਾਂ ਇਹ ਲੈ ਕੇ ਚੱਲਾਂਗਾ ਔਰ ਇੰਪਲੀਮੈਂਟ ਕਰਵਾਵਾਂਗਾ ਔਰ ਦੇਖਾਂਗਾ ਕਿ ਅੱਗੇ ਵੀ ਇਹ ਚੀਜ਼ ਜਾਵੇ। ਮੇਰੇ ਖਿਆਲ ਨਾਲ ਸੁਸਾਇਟੀ ਲਈ ਇੱਕ ਬਹੁਤ ਅੱਛੀ ਚੀਜ਼ ਹੈ। ਸੁਸਾਇਟੀ ਵਾਲਿਆਂ ਨੂੰ ਇਹਦੇ ਤੇ ਕੰਸੀਡਰ ਕਰਨਾ ਚਾਹੀਦਾ। ਅਸੀਂ ਖੁਸ਼ੀ ਮਨਾਉਣ ਲਈ ਇਕੱਠੇ ਨਹੀਂ ਹੋਏ, ਕਿਸੇ ਨਾਲ ਸਿੰਪਥੀ ਕਰਨ ਲਈ ਇਕੱਠੇ ਹੋਏ ਹਾਂ। ਉੱਥੇ ਖਾਣਾ ਖਾਣਾ ਰਿਵਾਜ ਚੱਲ ਪਏ, ਉਹਦੇ ਤੇ ਵੀ ਤਰ੍ਹਾਂ ਤਰ੍ਹਾਂ ਦੇ ਵੱਡੇ ਤੋਂ ਵੱਡਾ ਖਾਣਾ ਹੋ ਰਿਹਾ, 20 20 ਡਿਸ਼ਾਂ ਬਣ ਰਹੀਆਂ, ਤੰਬੂ ਲੱਗ ਰਹੇ ਬੜੇ ਟੌਪ ਦੇ, 5 ਸਟਾਰ ਟਾਈਪ ਦੇ। ਇਹ ਅੱਗੇ ਤੋਂ ਕੋਈ ਕੁਰੀਤੀ ਨੂੰ ਅਸੀਂ ਵਧਾ ਰਹੇ, ਰੋਕ ਨਹੀਂ ਰਹੇ, ਠੀਕ ਹੈ ਨਾ ਜੀ? ਜੇ ਸਿੰਪਲ ਖਾਣਾ ਕਿਸੇ ਨੂੰ ਖਿਲਾ ਦਿਓ, ਜਿਹੜਾ ਬ੍ਰਾਹਮਣਾਂ ਨੂੰ ਖਿਲਾਉਂਦੇ ਆ ਜਾਂ ਕੁਛ ਹੈ, ਉਹ ਹੋਰ ਚੀਜ਼ ਆ। ਇਦਾਂ ਕਰਕੇ ਡਿਸਪਲੇ ਕਰਕੇ ਕਰਨਾ, ਮ੍ਰਿਤੂ ਭੋਜ ਜਿਹਨੂੰ ਅਸੀਂ ਕਹਿੰਦੇ ਆ, ਉਹ ਐਡੀ ਇਸ ਤਰੀਕੇ ਦੇ ਨਾਲ ਨਹੀਂ ਪਰਫਾਰਮ ਹੋਣਾ ਚਾਹੀਦਾ। ਹਾਂਜੀ, ਇਹ ਮੇਰਾ ਇੱਕ ਸੋਚ ਹੈ ਔਰ ਮੈਂ ਚਾਹੁੰਦਾ ਅਗਰ ਸਾਰਿਆਂ ਨੂੰ ਪਸੰਦ ਆਏ, ਇਹਨੂੰ ਇੰਪਲੀਮੈਂਟ ਜ਼ਰੂਰ ਕਰੋ ਪਲੀਜ਼।
ਆਪਣਾ ਨੇਮ ਐਂਡ ਡੈਜ਼ਿਗਨੇਸ਼ਨ।
ਮੇਰਾ ਅਰਵਿੰਦ ਸੂਦ ਮੇਰਾ ਨਾਮ ਹੈ।
ਅਰਵਿੰਦ ਐਡਵੋਕੇਟ।
ਮੈਂ ਬਾਈ ਪ੍ਰੋਫੈਸ਼ਨ ਐਡਵੋਕੇਟ ਤੇ ਫੋਰੈਂਸਿਕ ਕੰਸਲਟੈਂਟ ਹੈ ਤੇ ਮੈਂ ਇੱਥੇ ਲੋਕਲ ਹੀ ਰਹਿੰਦਾ। ਤੋਂ ਇਸ ਵੇਲੇ ਸੂਦ ਸਭਾ ਦਾ ਪ੍ਰਧਾਨ ਹਾਂ ਪਿਛਲੇ 2 ਸਾਲ ਤੋਂ। ਮੈਨੂੰ ਹੁਸ਼ਿਆਰਪੁਰ ਦੇ, ਔਰ ਅਗਲੇ 4 ਸਾਲਾਂ ਲਈ ਮੈਨੂੰ ਯੂਨੈਨਿਮਸਲੀ ਫੇਰ ਬਣਾਤਾ ਸਾਰਿਆਂ ਨੇ। ਮੇਰੇ ਡਿਸਪਾਈਟ ਆਫ ਸੇਇੰਗ, ਮੈਂ ਰਿਕੁਐਸਟ ਕੀਤੀ, ਕਹਿੰਦੇ ਨਹੀਂ, ਤੁਸੀਂ ਆਪਣਾ ਕਾਰਜਕ੍ਰਮ ਘਰ ਜਾਰੀ ਰੱਖੋ।
Instead of few years.
ਸਾਰਿਆਂ ਦਾ ਆਸ਼ੀਰਵਾਦ ਹੈ।
ਇਸ ਦੌਰਾਨ ਮੰਚ ਤੇ ਸੰਬੋਧਨ ਕਰਦੇ ਹੋਏ ਜਸਟਿਸ ਸੰਜੇ ਕਰੋਲ ਨੇ ਸੂਦ ਭਾਈਚਾਰੇ ਨੂੰ ਕਈ ਤਰ੍ਹਾਂ ਦੇ ਸੁਝਾਅ ਦਿੱਤੇ।
करते हुए मैं ये कहना चाहता हूँ कि आज मुझे बहुत बहुत खुशी हो रही है, जो सूद सभा होशियारपुर ने मुझे यहाँ आने का सौभाग्य प्राप्त किया और आप सबसे मिलने के लिए एक प्लेटफॉर्म रखा, जो मेरे बहुत बहुत पुराने रिश्तेदार, रिश्तेदारों के रिश्तेदार, बच्चे, बुजुर्ग, उनसे मिलने का सौभाग्य प्राप्त हुआ। इसके लिए मैं बहुत बहुत आभारी हूँ आपका, बहुत बहुत धन्यवाद। मुझे जब मैं उठा तो मेरी मिसेस ने कहा कि देखिए, आपको कहा है ब्रीफ कुछ कहना है, तो मैं बिल्कुल ब्रीफ ही कहूँगा। सबसे पहले तो मैं बधाई देता हूँ सूद सभा होशियारपुर को, इस सूद परिवार मिलन 2024 में बड़ा अच्छा आपने एक आयोजन प्रोग्राम किया।
ਨਾਲ ਹੀ ਸਾਬਕਾ ਮੰਤਰੀ ਤੀਕਸ਼ਣ ਸੂਦ ਨੇ ਕਿਹਾ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਦਾ ਆਯੋਜਨ ਕਰਦੇ ਰਹਿਣਾ ਚਾਹੀਦਾ ਹੈ, ਤਾਂ ਜੋ ਆਉਣ ਵਾਲੀ ਪੀੜ੍ਹੀ ਆਪਣੇ ਪਿਛੋਕੜ ਨਾਲ ਜੁੜੀ ਰਹਿ ਸਕੇ। ਆਪਣੀ ਹੀ ਤਰ੍ਹਾਂ ਦੇ ਆਯੋਜਿਤ ਕੀਤੇ ਗਏ ਇਸ ਪ੍ਰੋਗਰਾਮ ਬਾਰੇ ਜਾਣਕਾਰੀ ਦਿੰਦੇ ਹੋਏ ਸੂਦ ਭਰਾ ਹੁਸ਼ਿਆਰਪੁਰ ਦੇ ਪ੍ਰਧਾਨ ਐਡਵੋਕੇਟ ਅਰਵਿੰਦ ਸੂਦ ਨੇ ਦੱਸਿਆ ਕਿ ਸੂਦ ਬਰਾਦਰੀ ਨੂੰ ਇੱਕ ਮੰਚ ਤੇ ਲਿਆਉਣ ਲਈ ਇਹ ਉਪਰਾਲਾ ਕੀਤਾ ਗਿਆ ਹੈ। ਇਸ ਦੌਰਾਨ ਸਮਾਜਿਕ ਕੁਰੀਤੀਆਂ ਨੂੰ ਖਤਮ ਕਰਨ ਦੀ ਅਪੀਲ ਵੀ ਉਨ੍ਹਾਂ ਵੱਲੋਂ ਕੀਤੀ ਗਈ।
मैं ना कहता हुआ, आप सब इनके जो विचार हैं और इनकी शख्सियत, जो इनकी पर्सनालिटी है, उससे वाकिफ हैं बहुत अच्छी तरीके से और जानते हैं। ये एक बहुत ही सरल स्वभाव के व्यक्तित्व इनका है और इनका जो स्वरूप है, वो बिल्कुल जैसे he was born to become judge। शुरू से इनको हम देखते रहे हैं कि इनकी बात में इतना मीठापन, इतना धीमापन और बहुत अच्छे तरीके से हर आदमी से प्यार से बात करते हैं और बहुत ही धार्मिक विचारों के ये व्यक्ति हैं। और इनकी जो श्रद्धा है, जिस श्रद्धा से कोई भी काम करते हैं, उस श्रद्धा का अगर मिश्रण जिस पोस्ट पे ये विराजमान है हो जाए, तो आप सोच सकते हैं कि कितना ही अच्छा वो मिलन है। और ये वो सारी चीजें इनकी व्यक्तित्व देखने से हमको वो नजर आती हैं।
ਬਹਰਹਾਲ, ਹੁਸ਼ਿਆਰਪੁਰ ਵਿੱਚ ਸੂਦ ਬਰਾਦਰੀ ਸਭਾ ਵੱਲੋਂ ਆਯੋਜਿਤ ਕੀਤੇ ਗਏ ਇਸ ਪ੍ਰੋਗਰਾਮ ਨੂੰ ਦੇਖ ਜ਼ਰੂਰਤ ਹੈ ਹੋਰਾਂ ਨੂੰ ਵੀ ਅਮਲ ਕਰਨ ਦੀ, ਤਾਂ ਜੋ ਆਉਣ ਵਾਲੀ ਪੀੜ੍ਹੀ ਆਪਣੇ ਪਿਛੋਕੜ ਨੂੰ ਹਮੇਸ਼ਾ ਯਾਦ ਰੱਖ ਸਕੇ।